The Punjab Bolda channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਗੱਲ ਕਰਦੇ ਹਾਂ ਵੱਡੀ ਅਪਡੇਟ। ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਮੂਸਾ ਪਿੰਡ ਦੇ ਵਾਸੀਆਂ ਨੂੰ ਇੱਕ ਖਾਸ ਅਪੀਲ ਕੀਤੀ ਹੈ, ਉਸ ਦੇ ਬਾਰੇ ਤੁਹਾਨੂੰ ਜ਼ਰੂਰ ਦੱਸਾਂਗੇ। ਲਗਾਤਾਰ ਜੇ ਗੱਲ ਕਰੀਏ ਤਾਂ ਮੂਸਾ ਪਿੰਡ ਦੇ ਵਾਸੀਆਂ ਨੂੰ ਜਿਹੜਾ ਹੈ ਉਹਨਾਂ ਨੇ ਇੱਕ ਖਾਸ ਅਪੀਲ ਕੀਤੀ ਹੈ। ਸੋ ਆਖਰ ਇਹ ਗੱਲ ਜਿਹੜੀ ਹੈ ਉਹਨਾਂ ਨੇ ਕਹਿਣਾ ਕੀਤੀ ਹੈ, ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਜਿਹੜਾ ਐਲਾਨ ਹੋ ਚੁੱਕਿਆ ਹੈ। ਸੋ ਆਖਰ ਪੰਚਾਇਤੀ ਚੋਣਾਂ ਜਿਹੜੀਆਂ ਨੇ ਉਹ ਜਲਦੀ ਹੀ ਹੋਣ ਜਾ ਰਹੀਆਂ ਨੇ। ਅਗਲੇ ਮਹੀਨੇ ਅਕਤੂਬਰ ਦੇ ਵਿੱਚ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ ਔਰ ਆਖਰ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਆਪਣੇ ਪਿੰਡ ਦੇ ਮੂਸਾ ਵਾਸੀਆਂ ਨੂੰ ਜਿਹੜੀ ਹੈ ਅਪੀਲ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਆਖਰ ਸਾਨੂੰ ਸਰਬਸੰਮਤੀ ਦੇ ਨਾਲ ਸਰਪੰਚ ਚੁਣ ਲੈਣਾ ਚਾਹੀਦਾ ਹੈ। ਸਾਡੀ ਭਲਾਈ ਜਿਹੜੀ ਹੈ ਇਸੇ ਦੇ ਵਿੱਚ ਹੀ ਹੈ, ਜਿਹਨੂੰ ਮਰਜ਼ੀ ਚੁਣੋ ਪਰ ਸਰਬਸੰਮਤੀ ਪੰਚਾਇਤ ਜਿਹੜੀ ਹੈ ਜ਼ਰੂਰ ਹੋਵੇ। ਸੋ ਪੰਚਾਇਤ ਸੰਗਤ ਇੱਕ ਫੈਸਲਾ ਕਰੇ, ਸਰਬਸੰਮਤੀ ਨਾਲ ਇੱਕ ਬੰਦੇ ਨੂੰ ਜਿਹੜਾ ਹੈ ਜ਼ਰੂਰ ਚੁਣ ਚੁਣ ਲਵੇ, ਜਿਸ ਦਾ ਕਿ ਬਹੁਤ ਵੱਡਾ ਫਾਇਦਾ ਹੋਵੇਗਾ। ਸਿੱਧੂ ਮੂਸੇਵਾਲੇ ਦੇ ਪਿਤਾ ਨੇ ਇੱਕ ਹੀ ਗੱਲ ਕਹੀ ਹੈ ਕਿ ਆਖਰ ਜਿਸ ਤਰ੍ਹਾਂ ਸਾਡੇ ਲੋਕ ਧੜੇਬੰਦੀ ਤੋਂ ਵੀ ਬਚ ਜਾਣਗੇ ਔਰ ਸਾਡੇ ਲੋਕ ਜਿਹੜੇ ਨੇ ਜਿਹੜੇ ਬਿਲਕੁਲ ਸਾਡੇ ਆਪਣੇ ਨੇ, ਸੋ ਆਖਰ ਇਹਨਾਂ ਲੋਕਾਂ ਦਾ ਪੈਸਾ ਵੀ ਬਰਬਾਦ ਨਹੀਂ ਹੋਵੇਗਾ ਤੇ ਫਾਲਤੂ ਚੋਣ ਪ੍ਰਚਾਰ ਵੀ ਨਹੀਂ ਕਰਨਾ ਪਵੇਗਾ। ਪਿੰਡਾਂ ਦੇ ਵਿੱਚ ਧੜੇਬੰਦੀਆਂ ਜਿਹੜੀਆਂ ਨੇ ਉਹ ਵੀ ਨਹੀਂ ਹੋਣਗੀਆਂ। ਇਹਨਾਂ ਸਾਰੀਆਂ ਚੀਜ਼ਾਂ ਤੋਂ ਜਿਹੜਾ ਸਾਡਾ ਬਚਾਅ ਹੋ ਜਾਵੇਗਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਬਿਲਕੁਲ ਸਾਫ਼ ਕਰ ਦਿੱਤੀਆਂ ਗਈਆਂ ਨੇ। ਪਿਤਾ ਬਲਕੌਰ ਸਿੰਘ ਨੇ ਕਿਹਾ ਹੈ ਆਪਣੇ ਪਿੰਡ ਦੇ ਲੋਕਾਂ ਨੂੰ ਕਿ ਸਰਬਸੰਮਤੀ ਦੇ ਨਾਲ ਇਸ ਚੀਜ਼ ਨੂੰ ਜਿਹੜਾ ਹੈ ਨਿਪਟਾ ਲੈਣਾ ਚਾਹੀਦਾ ਹੈ। ਸੋ ਆਖਰ ਆਪਾਂ ਇੱਕੋ ਪਿੰਡ ਦੇ ਹਾਂ, ਸੋ ਆਖਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਬਿਲਕੁਲ ਸਾਨੂੰ ਸੋਚਣੀਆਂ ਚਾਹੀਦੀਆਂ ਨੇ। ਜੇਕਰ ਅਸੀਂ ਇੱਦਾਂ ਕਰਾਂਗੇ, ਹਰ ਇੱਕ ਪਿੰਡ ਇੱਦਾਂ ਕਰੇਗਾ ਤਾਂ ਸ਼ਾਇਦ ਅਸੀਂ ਆਪਣੇ ਖਰਚੇ ਤੇ ਸ਼ਾਇਦ ਲੜਾਈ ਝਗੜੇ ਜਿਹੜੇ ਨੇ ਬਿਲਕੁਲ ਘਟਾ ਲਵਾਂਗੇ ਔਰ ਕਿਤੇ ਨਾ ਕਿਤੇ ਸਾਨੂੰ ਇਸ ਚੀਜ਼ ਦਾ ਜਿਹੜਾ ਹੈ ਬਿਲਕੁਲ ਫਾਇਦਾ ਜ਼ਰੂਰ ਮਿਲੇਗਾ। ਸੋ ਆਪਣੇ ਪਿੰਡ ਦੇ ਲੋਕਾਂ ਨੂੰ ਜਿਹੜੀ ਹੈ ਉਹਨਾਂ ਨੇ ਅਪੀਲ ਕੀਤੀ ਹੈ। ਸੋ ਆਖਰ ਕਾਫੀ ਲੋਕ ਜਿਹੜੇ ਨੇ ਇਸ ਚੀਜ਼ ਨੂੰ ਸਰਾਹ ਰਹੇ ਨੇ ਤੇ ਉਹਨਾਂ ਦੀ ਗੱਲ ਦੇ ਨਾਲ ਜਿਹੜੀ ਹੈ ਸਹਿਮਤੀ ਵੀ ਬਣਾ ਰਹੇ ਨੇ। ਸੋ ਮਿਲਦੇ ਆ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ।